ਸਿੰਘ ਆ ਜੀ।
ਕਿੱਥੋਂ ਆਏ ਤੁਸੀਂ?
ਨਾਭੇ ਕੋਲੇ ਲੁਬਾਣਾ ਪਿੰਡ ਆ, ਟੇਕੂ ਲੁਬਾਣਾ।
ਨਾਭੇ ਕੋਲੋਂ ਆਏ ਹੋ, ਨਾਭੇ ਕੋਲੋਂ। ਠੀਕ ਹੈ। ਇਹ ਕਦੋਂ ਦਾ ਰਿਕਾਰਡ ਹੈ ਤੁਹਾਡੇ ਕੋਲ?
ਇਹਦਾ ਤਾਂ ਜੀ ਰਿਕਾਰਡ ਦੇ ਉੱਤੇ ਲਿਖਿਆ ਹੁੰਦਾ, ਮੈਂ ਜਾਣੀ ਪੜ੍ਹਿਆ ਹੋਇਆ ਨਹੀਂ ਨਾ ਹੈਗਾ, ਅਨਪੜ੍ਹ ਹਾਂ ਮੈਂ। ਰਿਕਾਰਡ ਜਦੇ ਲਾ ਦਾਂਗੇ।
ਇੱਥੇ ਹਰੇਕ ਸਾਲ ਆਉਂਦੇ ਆ?
ਔਰ ਇਹ ਵਿੱਚ ਦੀ ਦੋ ਤਿੰਨ ਗੇਲ ਆਏ ਨਹੀਂ, ਪਹਿਲਾਂ ਆਉਂਦੇ ਤੇ ਹਰੇਕ, ਹੁਣ ਵੀ ਆਉਂਦੇ ਆ।
ਅੱਛਾ, ਇਹ ਰਿਕਾਰਡ ਤੋਂ ਇਲਾਵਾ ਕੈਸਟਾਂ ਵੀ ਸਾਂਭ ਕੇ ਰੱਖੀਆਂ?
ਹਾਂ, ਕੈਸਟਾਂ ਵੀ ਨੇ, ਆਹ ਦੇਖੋ, ਕੈਸਟਾਂ ਵੀ ਪਈਆਂ ਨੇ।
ਦਿਖਾਓ।
ਚਮਕੀਲਾ ਉਸਤਾਦ ਜੀ ਦਾ ਲਿਖਿਆ ਹੋਇਆ। ਪੁੱਛੀਂ ਤਾਂ ਸਹੀ, ਪੁੱਛੀਂ ਤਾਂ ਸਹੀ, ਨੀ ਨਣਾਨੇ ਤੇਰੇ ਵੀਰ ਨੂੰ, ਰਾਤ ਦਾ ਨਾ ਬੋਲੇ ਮੇਰੇ ਨਾਲ। ਪਤਾ ਨੀ ਨਣਾਨੇ ਉਹਨੂੰ ਗੁੱਸਾ ਕਿਹੜੀ ਗੱਲ ਦਾ, ਹਰ ਗੱਲ ਦੇਵੇ ਮੈਨੂੰ ਗਾਲ। ਰਾਤ ਦਾ ਨਾ ਬੋਲੇ ਮੇਰੇ ਨਾਲ। ਹੱਥ ਕਾਲਜੇ ਰੱਖੀਂ ਨਣਦੇ, ਡਿੱਗੀ ਨੀ ਮੈਂ ਚੱਕੀ ਨਣਦੇ। ਹੱਥ ਕਾਲਜੇ ਰੱਖੀਂ ਨਣਦੇ, ਡਿੱਗੀ ਨੀ ਮੈਂ ਚੱਕੀ ਨਣਦੇ। ਖਿੰਡ ਗਏ ਨੇ ਵਾਲ, ਮੇਰੀ ਗੁੱਤ ਸਾਰੀ ਖੁੱਲ੍ਹ ਗਈ, ਹੁੰਦੀ ਮੈਂ ਤਾਂ ਜਾਵਾਂ ਨੀ ਨਠਾ। ਰਾਤ ਦਾ ਨਾ ਬੋਲੇ ਮੇਰੇ ਨਾਲ, ਰਾਤ ਦਾ ਨਾ ਬੋਲੇ ਮੇਰੇ ਨਾਲ। ਗੋਰੇ ਰੰਗ ਤੇ ਚੜ੍ਹੀ ਜਵਾਨੀ, ਵੀਰ ਤੇਰੇ ਨੇ ਕਦਰ ਨਾ ਜਾਣੀ। ਗੋਰੇ ਰੰਗ ਤੇ ਚੜ੍ਹੀ ਜਵਾਨੀ, ਵੀਰ ਤੇਰੇ ਨੇ ਕਦਰ ਨਾ ਜਾਣੀ। ਆਏ ਓਏ ਰੱਬਾ। ਮੁੱਲ ਨਾ ਇਹ ਪਾਉਂਦੇ ਭੌਰ ਹੁਸਨ ਜਵਾਨੀ ਦਾ, ਕੱਲੀਆਂ ਨੂੰ ਦਿੰਦੇ ਨੇ ਲਤਾੜ। ਰਾਤ ਦਾ ਨਾ ਬੋਲੇ ਮੇਰੇ ਨਾਲ।